ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਮੈਂ ਬਣਾਉਣ ਲੱਗੀ ਸੀ ਰੋਟੀ ਤੇ ਇਹ ਆਟਾ ਸੀਗਾ ਜਿਹੜਾ ਇਹ ਆਪਣਾ ਕਈ ਤਰ੍ਹਾਂ ਦਾ ਆਟਾ ਜਿਹੜਾ ਉਹ ਵਾਲਾ, ਪਰ ਮੈਂ ਅੱਜ ਮੱਕੀ ਦੀ ਰੋਟੀ ਬਣਾਉਣਾ ਚਾਹੁੰਦੀ ਹਾਂ ਪਾਣੀ ਹੱਥ ਦੀ, ਕਿਉਂਕਿ ਆਪਣੇ ਕੋਲੇ ਹੈਗਾ ਸਾਗ ਤੇ ਸਾਗ ਨਾਲ ਆਪਾਂ ਪੂਰੀ ਸਰਦੀ ਮੱਕੀ ਦੀ ਰੋਟੀ ਜਿਹੜੀ ਪਾਣੀ ਹੱਥ ਦੀ ਉਹ ਨਹੀਂ ਖਾਧੀ। ਠੀਕ ਹੈ ਜੀ, ਸੋ ਆਪਾਂ ਹੁਣ ਬਣਾਉਣੇ ਆ ਪਾਣੀ ਹੱਥ ਦੀ ਰੋਟੀ। ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਬਣਦੀ ਆ। ਅਲੇਸ਼ ਦੇ ਪਾਪਾ ਦੀ ਪਸੰਦ ਦੀ ਰੋਟੀ ਹੈ। ਤਾਂ ਇਹਦੇ ਲਈ ਆਪਾਂ ਕੀ ਕਰਨਾ ਹੈ ਕਿ ਆਟਾ ਜਿਹੜਾ ਉਹ ਪੂਰਾ ਚੰਗੀ ਤਰ੍ਹਾਂ ਉਬਾਲਣਾ, ਆਟਾ ਨਹੀਂ ਸੌਰੀ <laughs> ਪਾਣੀ ਹੈ ਜਿਹੜਾ ਉਹਨੂੰ ਬੋਇਲ ਹੋਣ ਦੇਣਾ, ਚੰਗੀ ਤਰ੍ਹਾਂ ਬੋਇਲ ਹੋਣ ਦੇਣਾ। ਤੇ ਫਿਰ ਆਪਾਂ ਇਹ ਆਟਾ ਗੁੰਨਣਾ ਮੱਚਦੇ ਮੱਚਦੇ ਪਾਣੀ ਦੇ ਨਾਲ। ਠੀਕ ਹੈ ਜੀ, ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਸਾਗ ਆਪਣਾ ਇੱਧਰ ਪੰਮੀ ਭੈਣ ਜੀ ਕਿਉਂ ਆਇਆ ਸੀ ਸਾਗ, ਸਾਗ ਨੂੰ ਤੜਕਾ ਲਾ ਕੇ ਰੱਖਿਆ ਹੋਇਆ, ਬਸ ਇਹਨੂੰ ਆਪਾਂ ਹੁਣ ਗਰਮ ਹੀ ਕਰਨਾ। ਠੀਕ ਹੈ, ਬਹੁਤ ਸਵਾਦ ਸਾਗ ਬਣਿਆ ਸੀ, ਬਹੁਤ ਜ਼ਿਆਦਾ, ਕਿਉਂਕਿ ਉਹ ਨਾ ਜਿਹੜੀ ਲੱਕੜ ਦੀ ਮੱਧਣੀ ਨਾਲ ਘੋਟਦੇ ਆ ਉਹ ਜ਼ਿਆਦਾ ਹੀ ਸਵਾਦ ਲੱਗਦਾ ਹੈ। ਤੇ ਅੱਜ ਮੈਂ ਸਵੇਰੇ ਬੀਬੀ ਨੂੰ ਕਹਿੰਦੀ ਸੀ ਕਿ ਮੈਂ ਨਾ ਅੱਜ ਆ ਕੇ ਨਿਰੀ ਮੱਕੀ ਦੀ ਰੋਟੀ ਹੈ ਜਿਹੜੀ ਪਾਣੀ ਹੱਥ ਦੀ ਬਣਾਉਂਗੀ, ਉਹ ਖਾਵਾਂਗੇ ਆਪਾਂ, ਕਿਉਂਕਿ ਸਾਗ ਨਾਲ ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਨਿਰੀ ਮੱਕੀ ਦੀ ਰੋਟੀ। ਮੈਂ ਚਮਚ ਲੈ ਲਾਂ, ਆਹੀ ਪਿਆ ਸਾਫ ਹੀ ਹੈ। ਲਓ ਜੀ, ਪਾਣੀ ਬਹੁਤ ਗਰਮ ਹੋ ਗਿਆ ਆਪਣਾ ਤੇ ਸਾਗ ਆਪਾਂ ਇੱਧਰ ਰੱਖ ਦਿੰਦੇ ਹਾਂ ਗਰਮ ਹੋਣ ਵਾਸਤੇ। ਉਨੀ ਦੇਰ ਚ ਆਪਾਂ ਇੰਨੇ ਗਰਮ ਦੇ ਵਿੱਚ ਹੱਥ ਤਾਂ ਨਹੀਂ ਪਾਇਆ ਜਾਣਾ, ਤੇ ਆਪਾਂ ਇਸ ਤਰ੍ਹਾਂ ਚਮਚ ਦੇ ਨਾਲ ਇਹਨੂੰ ਮਿਕਸ ਕਰਾਂਗੇ। ਠੀਕ ਹੈ ਜੀ, ਮੈਂ ਥੋੜੀ ਦੇਰ ਇਹਨੂੰ ਢੱਕ ਕੇ ਰੱਖਦੀ ਹਾਂ। ਲਓ, ਇਹਨੂੰ ਚੰਗੀ ਤਰ੍ਹਾਂ ਇਕੱਠਾ ਜਿਹਾ ਕਰਕੇ ਨਾ ਤੇ ਇਹਨੂੰ ਆਪਾਂ ਇਦਾਂ ਹੀ ਢੱਕ ਕੇ ਰੱਖ ਦਿਆਂਗੇ, ਇਕੱਠਾ ਕਰਕੇ ਨਾ ਪੂਰਾ, ਤਾਂ ਕਿ ਜਿਹੜਾ ਗਰਮ ਪਾਣੀ ਪਾਇਆ ਇਹ ਠੰਡਾ ਨਾ ਹੋਵੇ ਇਹਦੇ 'ਚ ਛੇਤੀ। ਨਹੀਂ, ਮੈਂ ਨਹੀਂ ਲਾ ਕੇ। ਇਹਨੂੰ ਆਪਾਂ ਰੱਖਦੇ ਹਾਂ ਤੇ ਉਨੀ ਦੇਰ 'ਚ ਆਪਾਂ ਕਰਦੇ ਹਾਂ ਸਾਗ ਗਰਮ। ਫਿਰ ਬਸ ਆਪਾਂ ਨਾਲ ਦੀ ਨਾਲ ਰੋਟੀ ਹੈ ਜਿਹੜੀ ਬਣਾਈ ਚੱਲਾਂਗੇ। ਹਾਂ, ਤੇ ਮੱਕੀ ਦੀ ਰੋਟੀ ਬਣਾਵਾਂਗੇ।
ਦਾਲ ਖਾਣੀ ਨਹੀਂ ਸੀ।
ਇਹਦੇ ਪਾਪਾ ਬੜੇ ਜ਼ਿਆਦਾ ਸ਼ੌਕੀਨ ਸੀਗੇ ਮੱਕੀ ਦੀ ਰੋਟੀ ਦੇ, ਔਰ ਮੈਨੂੰ ਪਹਿਲਾਂ ਆਉਂਦੀ ਨਹੀਂ ਹੁੰਦੀ ਸੀ ਬਣਾਉਣੀ, ਪਰ ਫਿਰ ਨਾ ਮੈਂ ਉਹਨਾਂ ਦੀ ਮਾਰੀ ਸਿੱਖੀ ਰੋਟੀ ਬਣਾਉਣੀ ਇਹ। ਤੇ ਫਿਰ ਅਸੀਂ ਕੀ ਕਰਦੇ ਸੀਗੇ, ਸੰਗਰੂਰ ਉੱਥੇ ਆਪਣੇ ਨਾ ਫਰੰਟ ਤੇ ਲਾਨ ਬਣਿਆ ਹੁੰਦਾ ਸੀਗਾ ਘਰ ਦੇ, ਇੱਥੇ ਆਪਣੇ ਸਾਈਡ ਤੇ, ਉੱਥੇ ਫਰੰਟ ਤੇ ਬਣਿਆ ਹੋਇਆ ਸੀ, ਤੇ ਉਹਦੇ ਵਿੱਚ ਥੋੜ੍ਹੇ ਜਿਹੇ ਥਾਂ 'ਤੇ ਸਬਜ਼ੀਆਂ ਸੁਬਜ਼ੀਆਂ ਵੀ ਲਾ ਲੈਂਦੇ ਹੁੰਦੇ ਸੀਗੇ। ਸ਼ੌਕ ਬਹੁਤ ਸੀ ਇਹਦੀਆਂ ਚੀਜ਼ਾਂ ਦਾ। ਤੇ ਫਿਰ ਨਾ ਇਹਨਾਂ ਨੇ ਉੱਥੇ ਅਸੀਂ ਇੱਕ ਚੁੱਲ੍ਹਾ ਲੈ ਗਏ ਪਿੰਡੋਂ, ਚੱਕਵਾਂ ਚੁੱਲ੍ਹਾ ਹੁੰਦਾ ਜਿਹੜਾ ਪੱਕਾ, ਉਹ ਅਸੀਂ ਲੈ ਗਏ ਉੱਥੇ। ਤੇ ਚੁੱਲ੍ਹੇ ਤੇ ਹੀ ਫਿਰ ਅਸੀਂ ਸਾਗ ਬਣਾਉਂਦੇ ਤੇ ਦਾਲ ਵੀ ਉਹਦੇ ਤੇ ਬਣਾਉਂਦੇ, ਤੇ ਜਿਹੜੀਆਂ ਚਾਰ ਪੰਜ ਰੋਟੀਆਂ ਲਾਉਣੀਆਂ ਹੁੰਦੀਆਂ ਸੀ ਮੱਕੀ ਦੀਆਂ, ਉਹ ਵੀ ਉੱਥੇ ਹੀ ਲਾਉਂਦੇ ਸੀ। ਸਾਰਾ ਸਮਾਨ ਅੰਦਰੋਂ ਉੱਥੇ ਲੈ ਕੇ ਜਾਂਦੇ, ਇੰਨੇ ਸ਼ੌਕ ਨਾਲ ਖਾਂਦੇ ਸੀਗੇ ਫਿਰ। ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਕ ਸੀਗਾ ਮੱਕੀ ਦੀ ਰੋਟੀ ਦਾ। ਮੈਂ ਉਹਨਾਂ ਦੇ ਲਈ ਮੱਕੀ ਦੀ ਰੋਟੀ ਸਿੱਖੀ ਫਿਰ, ਕਿਉਂਕਿ ਆਪਣੇ ਘਰੇ ਨਾ ਇੱਧਰ ਪੇਕਿਆਂ ਦੇ ਮੱਕੀ ਦੀ ਰੋਟੀ ਮਤਲਬ ਕੱਲੀ ਮੱਕੀ ਦੀ ਰੋਟੀ ਨਹੀਂ ਸੀ ਬਣਦੀ, ਨਾ ਹੀ ਸਹੁਰਿਆਂ ਵੱਲ, ਨਾ ਹੀ ਪੇਕਿਆਂ ਵੱਲ, ਤੇ ਸੰਗਰੂਰ ਵੱਲ ਲੋਕ ਖਾਂਦੇ ਸੀਗੇ। ਤੁਸੀਂ ਵੀ ਦੱਸਿਓ ਮੈਨੂੰ ਕਿਹੜੀਆਂ ਕਿਹੜੀਆਂ ਭੈਣਾਂ ਜਿਨ੍ਹਾਂ ਦੇ ਘਰੇ ਨਿਰੀ ਮੱਕੀ ਦੀ ਰੋਟੀ ਬਣਦੀ ਹੈ। ਆਪਣੇ ਨਾ ਬਣਾਉਂਦੇ ਤਾਂ ਹੈਗੇ ਨੇ, ਪਰ ਉਹ ਮਿਕਸ ਕਰਕੇ ਬਣਾਉਂਦੇ ਨੇ ਵੀ ਥੋੜ੍ਹਾ ਜਿਹਾ ਜਿਵੇਂ ਬਾਜਰੇ ਦਾ ਪਾ ਲਿਆ, ਕਣਕ ਦਾ ਪਾ ਲਿਆ ਤੇ ਮੱਕੀ ਦਾ ਪਾ ਲਿਆ, ਇਸ ਤਰ੍ਹਾਂ ਕਰਕੇ ਬਣਾਉਂਦੇ ਨੇ। ਪਰ ਕੱਲੀ ਮੱਕੀ ਦੀ ਰੋਟੀ ਹੈ ਜਿਹੜੀ, ਉਹ ਨਹੀਂ ਬਣਦੀ ਸੀ ਆਪਣੇ। ਮੂਲੀ ਨਾ ਕੱਟ ਲਈਏ ਇੱਕ, ਹਨਾ? ਹਾਂ। ਸਾਗ ਜੇ ਮੱਖਣ ਨਾਲ ਖਾਧਾ ਜਾਵੇ ਨਾ ਤੇ ਫਿਰ ਤਾਂ ਨਜ਼ਾਰਾ ਹੀ ਆ ਜਾਂਦਾ। ਮੱਖਣ ਤਾਂ ਹੈ ਨਹੀਂ? ਮੱਖਣ ਤਾਂ ਹੈ ਨਹੀਂ? ਦੇਖੀਂ, ਮੱਖਣ ਨਾਲ ਬੜਾ ਸਵਾਦ ਲੱਗਦਾ ਸਾਗ।
ਮੈਨੂੰ ਲੱਗਦਾ ਵੀ ਅੱਜ ਤੱਤਾ ਜਿਹਾ ਕਰਤਾ।
ਅੱਛਾ।
ਮੈਂ ਤਾਂ ਸ਼ਿਮਲਾ ਤੇ ਮੱਖਣੀ ਪਾਇਆ ਕਰ।
ਹਾਂ, ਮੱਖਣ ਨਾਲ ਵਧੀਆ ਲੱਗਦਾ।
ਮੱਖਣੀ ਚੰਗੀ ਹੁੰਦੀ ਹੈ।
ਉਹਦੇ ਚ ਇੰਨਾ ਚੱਲ ਘੀ ਨਹੀਂ ਨਾ ਹੁੰਦਾ ਮੱਖਣ ਚ।
ਮੇਥੀ ਪਾਉਣੀ ਆਟੇ ਚ ਕਿ ਨਹੀਂ?
ਕਿਹੜੇ ਆਟੇ ਚ?
ਕਿ ਨਹੀਂ ਪਾਉਣੀ?
ਨਹੀਂ।
ਅੱਛਾ। ਮੂਲੀ ਕੱਢਾਂ?
ਮੂਲੀ ਉਹ ਪਈ।
ਅੱਛਾ।
ਉਹ ਸੀ।
ਮਿਰਚਾਂ ਦਾ ਅਚਾਰ ਪਾ ਕੇ ਕੀ ਕਰਦੀ ਰਹੀ? ਕੋਈ ਦਾਲ ਨਹੀਂ ਧਰੇ, ਪਾਣੀ ਨਹੀਂ ਧਰੇ।
ਲਓ ਜੀ, ਹੁਣ ਆਪਾਂ ਇਹਨੂੰ ਸਾਗ ਨੂੰ ਕਰੀਏ ਬੰਦ। ਹੋ ਗਿਆ ਸਾਗ ਆਪਣਾ, ਤਵਾ ਧਰ ਦਿੰਦੇ ਹਾਂ ਉੱਤੇ ਸਿਮ ਗੈਸ ਤੇ। ਲਓ। ਵਾਹਿਗੁਰੂ। ਜਿੰਨਾ ਇਹ ਗਰਮ ਆਟੇ ਨਾਲ ਗੁੰਨ੍ਹਿਆ ਜਾਵੇ, ਉਨਾ ਹੀ ਇਹ ਰੋਟੀ ਵਧੀਆ ਬਣਦੀ ਹੈ। ਪੂਰੇ ਗਰਮ ਆਟੇ ਨਾਲ, ਫਿਰ ਹਥੇਲੀਆਂ ਦੇ ਨਾਲ ਇਹਨੂੰ ਐਂ ਮਸਲਿਆ ਜਾਵੇ ਬਸ।
ਆ ਕੀ ਰਿੱਝੀ ਜਾਂਦਾ?
ਐਂ ਕਰਕੇ ਨਾ ਹਥੇਲੀ ਨਾਲ ਏਦਾਂ ਮਸਲ ਮਸਲ ਕੇ ਗੁੰਨਣਾ ਹੈਗਾ, ਇਕੱਠਾ ਕਰਨਾ ਆਟਾ ਆਪਾਂ ਇਹ। ਜਿੰਨਾ ਹੀ ਆਪਾਂ ਇਹ ਚੰਗੀ ਤਰ੍ਹਾਂ ਗੁੰਨਾਂਗੇ, ਓਨੀ ਇਹਦੀ ਰੋਟੀ ਵਧੀਆ ਬਣੂਗੀ। ਲਓ, ਇਹਨੂੰ ਮੈਂ ਸਾਈਡ ਤੇ ਕਰ ਦਿੰਦੀ ਹਾਂ। ਹੁਣ ਆਪਾਂ ਇੱਕ ਪੇੜੇ ਦਾ ਆਟਾ ਜਿਹੜਾ ਉਹ ਲਵਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇਹ ਐਂ ਕਰਕੇ ਬਣਦੀਆਂ ਇਹ ਇੱਕ ਇੱਕ ਪੇੜੇ ਦੀਆਂ ਨਾ ਰੋਟੀਆਂ ਜਿਹੜੀਆਂ, ਨਾਲ ਦੀ ਨਾਲ ਮਸਲ ਮਸਲ ਕੇ ਏਦਾਂ ਹਥੇਲੀਆਂ ਦੇ ਨਾਲ ਐ ਮਲਾਈ ਵਰਗਾ ਹੋ ਜਾਂਦਾ ਇਹ ਆਟਾ ਫਿਰ। ਲਓ, ਏਦਾਂ ਹਥੇਲੀ ਨਾਲ ਏਦਾਂ ਮਸਲਣਾ ਇਹ ਆਟਾ, ਫੇਰ ਇਹਦੀ ਰੋਟੀ ਵਧੀਆ ਬਣਦੀ ਹੈ। ਵਾਹਿਗੁਰੂ। ਥੋੜ੍ਹਾ ਜਿਹਾ ਪੇੜਾ ਜਿਹੜਾ ਇਹ ਥੋੜ੍ਹਾ ਜਿਹਾ ਵੱਧ ਲੈਣਾ ਪੈਂਦਾ ਕਣਕ ਦੇ ਆਟੇ ਨਾਲੋਂ। ਗੈਸ ਤੇਜ਼ ਕਰ ਲਈਏ। ਲਓ ਜੀ।
ਚਿਮਟਾ ਆਪਣਾ ਉਹ ਕਿੱਥੇ ਹੈ? ਖੁਰਚਣਾ। ਲਓ ਜੀ, ਵੈਸੇ ਤਾਂ ਇਹ ਖੁਰਚਣੇ ਨਾਲ ਹੀ ਚੱਕੀ ਜਾਂਦੀ ਹੈ ਰੋਟੀ ਵਧੀਆ। ਚਲੋ ਕੋਈ ਗੱਲ ਨਹੀਂ, ਆਪਾਂ ਇਹਦੇ ਨਾਲ ਕੰਮ ਚਲਾ ਲੈਂਦੇ ਆ।
ਤੜਕੇ ਮੈਂ ਮਾਈਆਂ ਨੂੰ ਰੱਖਿਆ ਸੀ ਇੱਥੇ। ਸਰ ਗਿਆ।
ਸਰ ਗਿਆ।
ਬਹੁਤ ਹੋਰ ਪਾਵਾਂ?
ਕੀ? ਸਾਗ ਬਹੁਤ ਹੈ।
ਘਿਓ ਤੱਤਾ ਧਰਿਆ?
ਨਾ।
ਕਿ ਹੈ ਨਹੀਂ?
ਆ ਪਿਆ ਹੈਗਾ, ਧਰ ਦਿੰਦੀ।
ਠੰਡ ਰੱਖਿਆ?
ਹਾਂ। ਇਹਨਾਂ ਨੂੰ ਬਾਹਲੀਆਂ ਪਸੰਦ ਸੀ। ਆ ਦੇਖ ਦੇ ਪਾਪਾ ਨੂੰ। ਮੱਕੀ ਦੀ, ਪਿਓਰ ਮੱਕੀ ਦੀ ਰੋਟੀ ਬਾਹਲੀ ਪਸੰਦ ਕਰਦੇ ਸੀ।
ਸਾਗ ਜਿਹੀ ਧਰ ਲੈਂਦੀ ਸੀ ਉੱਥੇ।
ਅਸੀਂ ਤਾਂ ਲਾਨ 'ਚ ਚੁੱਲ੍ਹਾ ਰੱਖਿਆ ਹੋਇਆ ਸੀ।
ਹਾਂ, ਉੱਥੇ ਦਾਲ ਧਰਦੇ ਸੀ।
ਉੱਥੇ ਦਾਲ ਧਰ ਲੈਂਦੇ। ਚਲ ਲੈ ਵੀ ਬਣ ਗਈ ਰੋਟੀ।
ਲੈ।
ਤੈਨੂੰ ਪਸੰਦ ਆ ਮੱਕੀ ਦੀ ਰੋਟੀ?
ਮੈਨੂੰ ਤਾਂ ਸਾਰਾ ਕੁਝ ਪਸੰਦ ਆ।
ਅੱਛਾ।
ਬਸ ਹੋ ਗਿਆ।
ਚੋਪੜ ਤਾਂ ਦੇਵਾਂ।
ਇੱਧਰ ਕਰ ਲੈ ਕੇ ਆ ਜਾ।
ਲਓ ਜੀ, ਇਹ ਆਪਣੀ ਮੱਕੀ ਦੀ ਰੋਟੀ ਪੂਰੀ ਵਧੀਆ ਬਣ ਕੇ ਰੈਡੀ ਹੈ।
ਵਧੀਆ ਬਣ।
ਆ ਬੀਬੀ ਦੀ ਥਾਲੀ, ਆ ਰੋਟੀ ਤੇ ਸਾਗ, ਤੇ ਬੀਬੀ ਨੇ ਮੂਲੀਆਂ ਦੇਖੋ ਕਿੱਡੀਆਂ ਕਿੱਡੀਆਂ ਕੱਟੀਆਂ ਨੇ। ਲੈ।
ਵਧੀਆ ਲੱਗਦੀਆਂ ਸੀ, ਲੰਮੀਆਂ ਜਿਹੀਆਂ।
ਲਓ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਬਣਾ ਲੈਣੀ ਆ। ਜਿਹੜੀਆਂ ਚਾਰ ਰੋਟੀਆਂ ਲਾਹੁਣੀਆਂ, ਇਸ ਤਰ੍ਹਾਂ ਲਾਹ ਦਾਂਗੇ। ਤੇ ਸਾਰੀਆਂ ਭੈਣਾਂ ਕਮੈਂਟ ਕਰਕੇ ਦੱਸਿਓ ਕਿ ਮੇਰੀ ਰੋਟੀ ਸਹੀ ਬਣੀ ਆ। ਲਓ ਜੀ, ਆਪਾਂ ਬੀਬੀ ਨੂੰ ਹੋਰ ਦੇ ਦਿੰਦੇ ਹਾਂ ਰੋਟੀ। ਬੀਬੀ ਨੂੰ ਅੱਜ ਭੁੱਖ ਲੱਗੀ ਹੋਈ ਸੀ। ਲਓ। ਲਓ ਵੀ, ਇੱਕ ਰੋਟੀ ਰਹਿ ਗਈ, ਲਾ ਦੇਣੀ ਆ ਇਹ। ਲਓ ਜੀ, ਫੁਲਕੇ ਆਪਣੇ ਰੈਡੀ ਹੈ। ਤੇ ਆਹ ਆਪਣੀ ਪਲੇਟ ਵੀ ਰੈਡੀ ਹੈ। ਮੂਲੀਆਂ ਆਪਣੀਆਂ ਕੱਟੀਆਂ ਪਈਆਂ, ਸਾਗ 'ਚ ਘੀ ਪਾਇਆ ਪਿਆ, ਬੀਬੀ ਨੇ ਪਾਤਾ। ਲਓ। ਇੱਕ ਫੁਲਕਾ ਆਪਣਾ ਪਿਆ।
ਬਣ ਗਈ ਆਪਣੀ। ਲੋ ਜੀ, ਇਹ ਆਪਣੀ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲ ਹੈਗੀ ਮੂਲੀ। ਇਹ ਹੈਗਾ ਆਪਣਾ ਪੰਜਾਬੀਆਂ ਦਾ ਸ਼ਾਹੀ ਖਾਣਾ ਤੇ ਹੁਣ ਆਪਾਂ ਖਾ ਰਹੇ ਹਾਂ ਆਪਣਾ ਸ਼ਾਹੀ ਖਾਣਾ। ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਣਾ ਕਿ ਤੁਹਾਨੂੰ ਮੇਰਾ ਰੋਟੀ ਬਣਾਉਣ ਦਾ ਤਰੀਕਾ ਕਿਹੋ ਜਿਹਾ ਲੱਗਿਆ ਤੇ ਕਿਹੜੀਆਂ-ਕਿਹੜੀਆਂ ਭੈਣਾਂ ਨੇ ਜਿਹੜੀਆਂ ਉਹ ਪਾਣੀ ਹੱਥ ਦੀ ਮੱਕੀ ਦੀ ਰੋਟੀ ਇਸ ਤਰੀਕੇ ਨਾਲ ਬਣਾਉਂਦੀਆਂ ਨੇ ਹੱਥਾਂ ਦੇ ਵਿੱਚ ਥੱਪ ਕੇ। ਠੀਕ ਹੈ ਜੀ, ਚਲੋ ਆਪਾਂ ਹੁਣ ਫੁਲਕਾ ਖਾਂਦੇ ਹਾਂ। ਤੁਸੀਂ ਵੀ ਖਾਓ ਤੇ ਅਸੀਂ ਵੀ ਖਾਂਦੇ ਹਾਂ।